ਬੀਤੀ ਰਾਤ ਭਾਰਤ ਨੇ ਪਾਕਿਸਤਾਨ ਵਿੱਚ ਆਤੰਕਵਾਦੀ ਠਿਕਾਣਿਆਂ ਉੱਤੇ ਕੀਤਾ ਹਮਲਾ, ਕਈ ਆਤੰਕਵਾਦੀ ਟਿਕਾਣੇ ਕੀਤੇ ਤਬਾਹ। ਇਸ ਦੇ ਬਾਰੇ ਭਾਜਪਾ ਦੇ ਸੀਨੀਅਰ ਯੁਵਾ ਨੇਤਾ ਗੁਰਵਿੰਦਰ ਕਾਂਸਲ ਦਾ ਕੀ ਹੈ ਕਹਿਣਾ, ਆਓ ਸੁਣਦੇ ਹਾਂ।
ਜੈ ਹਿੰਦ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਐਡਵੋਕੇਟ ਗੁਰਵਿੰਦਰ ਕਾਂਸਲ, ਭਾਜਪਾ ਯੁਵਾ ਆਗੂ। ਮੈਂ ਸਾਰੇ ਭਾਰਤ ਵਾਸੀਆਂ ਨੂੰ ਆਪਰੇਸ਼ਨ ਸਿੰਦੂਰ ਦੀਆਂ ਬਹੁਤ-ਬਹੁਤ ਵਧਾਈ ਦਿੰਦਾ, ਨਾਲੇ ਜਿਹੜੀ ਆਪਣੀ ਭਾਰਤੀ ਸੈਨਾ ਹੈ ਉਹਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਪਾਕਿਸਤਾਨ ਵਿੱਚ ਘੁਸ ਕੇ ਸਿੰਦੂਰ ਦਾ ਜਵਾਬ ਸਿੰਦੂਰ ਨਾਲ ਦਿੱਤਾ ਹੈ ਤੇ ਜਿਹੜੇ ਪਾਕਿਸਤਾਨ ਵਿੱਚ ਆਪਣੇ ਆਤੰਕਵਾਦੀ ਲਾਂਚ ਪੈਡ ਸੀ, ਉਹਨਾਂ ਨੂੰ ਜੜ੍ਹ ਤੋਂ ਉਖਾੜ ਕੇ ਆਪਣੇ ਭਾਰਤ ਦੇ ਹਿੱਤ ਦੀ ਰਾਖੀ ਕਰਦੇ ਹੋਏ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਉਸ ਲਈ ਮੈਂ ਭਾਰਤੀ ਸੈਨਾ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦਾ, ਨਾਲੇ ਭਾਰਤੀ ਸੈਨਾ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਹਿੱਤ ਦੀ ਰਾਖੀ ਕਰਦੇ ਹੋਏ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਨਾਲੇ ਮੈਂ ਜਿਹੜੇ ਆਪਣੇ ਭਾਰਤੀ ਸੈਨਾ ਹੈ ਉਹਨਾਂ ਨੂੰ ਇਹ ਗੱਲ ਵੀ ਕਹਿਣਾ ਚਾਹੁੰਦਾ ਕਿ ਭਾਰਤ ਦੇ ਇੱਕ ਸੌ ਚਾਲੀ ਕਰੋੜ ਭਾਰਤ ਵਾਸੀ ਭਾਰਤੀ ਸੈਨਾ ਦੇ ਨਾਲ ਖੜ੍ਹੇ ਨੇ, ਆਤੰਕਵਾਦ ਦੇ ਖਿਲਾਫ ਖੜ੍ਹੇ ਨੇ ਤੇ ਪਾਕਿਸਤਾਨ ਨੂੰ ਹਰ ਪੱਖ ਤੋਂ ਜਵਾਬ ਦੇਣ ਲਈ ਇਕਜੁੱਟ ਹੋ ਕੇ ਭਾਰਤੀ ਸੈਨਾ ਦੇ ਨਾਲ ਖੜ੍ਹੇ ਨੇ। ਨਾਲ ਹੀ ਇੱਕ ਤੋਂ ਵਾਰ ਤੋਂ ਫਿਰ ਮੈਂ ਭਾਰਤ ਵਾਸੀਆਂ ਨੂੰ ਆਪਰੇਸ਼ਨ ਸਿੰਦੂਰ ਦੀਆਂ ਬਹੁਤ-ਬਹੁਤ ਵਧਾਈ ਦਿੰਦਾ। ਨਾਲੇ ਮੈਂ ਸਭ ਨੂੰ ਇਹੀ ਅਪੀਲ ਕਰਦਾ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਇਕਜੁੱਟ ਹੋ ਕੇ ਆਤੰਕਵਾਦੀ ਦੇ ਖਿਲਾਫ ਖੜ੍ਹੇ ਹਾਂ, ਲੜਾਂਗੇ ਵੀ, ਖੜਾਂਗੇ ਵੀ। ਨਾਲੇ ਐਂਡ ਵਿੱਚ ਮੈਂ ਇਹੀ ਗੱਲ ਇੱਕ ਵਾਰ ਫੇਰ ਕਹਿਣਾ ਚਾਹੂੰਗਾ ਕਿ ਸਾਡੇ ਭਾਰਤ ਦੀ ਲੜਾਈ ਆਤੰਕਵਾਦੀਆਂ ਨਾਲ ਨਹੀਂ, ਆਤੰਕਵਾਦ ਦੇ ਖਿਲਾਫ ਹੈ। ਜੈ ਸ਼੍ਰੀ ਰਾਮ, ਜੈ ਹਿੰਦ, ਸਤਿ ਸ਼੍ਰੀ ਅਕਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।